ਗਲੋਬਲ ਸਟਾਰ Diljit Dosanjh ਨੂੰ ਲੈ ਕੇ ਇੱਕ ਖਾਸ ਤੇ ਵੱਡੀ ਅਪਡੇਟ ਸਾਹਮਣੇ ਆਈ ਹੈ। ਪਿਛਲੇ ਦਿਨ ਤੋਂ ਤੁਸੀਂ ਦੇਖਿਆ ਹੋਊਗਾ ਕਿ Diljit Dosanjh ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਉਹ Border 2 ਦਾ ਸ਼ੂਟ ਕਰਦੇ ਹੋਏ ਨਜ਼ਰ ਆ ਰਹੇ ਸੀ। ਕੀ ਉਹਨਾਂ ਦੇ ਉੱਤੋਂ ਬੈਨ ਹਟਾ ਦਿੱਤਾ ਗਿਆ? ਇਹ ਬਿਲਕੁਲ ਲੱਗ ਰਿਹਾ ਸੀ, ਸਭ ਨੂੰ ਲੱਗ ਰਿਹਾ ਸੀ ਕਿ Diljit Dosanjh ਦੇ ਉੱਤੇ ਜੋ ਬਾਲੀਵੁੱਡ ਦੇ ਵਿੱਚ ਫਿਲਮਾਂ ਦੇ ਵਿੱਚ ਉਹਨਾਂ ਨੂੰ ਕਾਸਟ ਕਰਨ ਦੇ ਉੱਤੇ ਬੈਨ ਦੀ ਗੱਲ ਚੱਲ ਰਹੀ ਹੈ, ਉਸ ਤੋਂ ਜਿਹੜਾ ਹੈ ਉਹ ਕਿਨਾਰਾ ਕਰ ਲਿਆ ਗਿਆ, ਉਹਨਾਂ ਤੋਂ ਬੈਨ ਹਟਾ ਲਿਆ ਗਿਆ ਤੇ Diljit Dosanjh ਹੁਣ Border 2 ਦੇ ਵਿੱਚ ਦਿਖਾਈ ਦੇਣਗੇ। ਖੈਰ, ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੈ। Border 2 ਦੇ ਵਿੱਚ Diljit Dosanjh ਦਿਖਾਈ ਦੇਣਗੇ, ਉਸ ਦਾ ਸ਼ੂਟ ਵੀ ਉਹ ਕਰ ਰਹੇ ਨੇ। ਤੇ ਇਸ ਤੋਂ ਇਲਾਵਾ ਜਿਹੜੀ ਹੁਣ ਵੱਡੀ ਅਪਡੇਟ ਸਾਹਮਣੇ ਆਈ ਹੈ, ਉਹ ਇਹ ਆਈ ਹੈ ਕਿ ਇਹ ਜਿਹੜਾ ਬੈਨ ਹਟਾਇਆ ਗਿਆ, ਇਹ ਸਿਰਫ Border 2 ਦੇ ਲਈ ਹਟਾਇਆ ਗਿਆ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਜਿਸ ਬੈਨ ਦੀਆਂ ਗੱਲਾਂ ਚੱਲ ਰਹੀਆਂ ਸੀ, ਉਹ Diljit Dosanjh ਦੇ ਉੱਤੇ ਬਰਕਰਾਰ ਹੈ, ਪਰ ਸਿਰਫ ਔਰ ਸਿਰਫ Border 2 ਦੇ ਲਈ ਇਸ ਬੈਨ ਨੂੰ ਦੇ ਵਿੱਚ ਰਿਲੈਕਸੇਸ਼ਨ ਜਾਂ ਕਹਿ ਲਓ ਕਿ ਰਿਆਇਤ ਦਿੱਤੀ ਗਈ ਹੈ। ਇਹ ਰਿਆਇਤ ਜਿਹੜੀ ਦਿੱਤੀ ਗਈ ਹੈ, ਉਹ ਦਿੱਤੀ ਗਈ ਹੈ ਟੀ ਸੀਰੀਜ਼ ਦੇ ਮਾਲਕ ਤੇ ਇਸ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ Bhushan Kumar ਦੀ ਪਰਸਨਲ ਦਖਲਅੰਦਾਜ਼ੀ ਤੋਂ ਬਾਅਦ ਜਿਹੜਾ ਹੈ Federation of Western India Cine Employees ਨੇ Diljit Dosanjh ਦੇ ਉੱਤੇ ਲਗਾਈ ਹੋਈ ਪਾਬੰਦੀ ਨੂੰ ਹਟਾ ਲਿਆ। ਪਰ ਇਹ ਪਾਬੰਦੀ ਸਿਰਫ ਫੈਡਰੇਸ਼ਨ ਨੇ ਜਿਹੜੀ ਹੈ ਉਹ ਸਿਰਫ Border 2 ਦੇ ਲਈ ਹਟਾਈ ਹੈ। Federation of Western India Cine Employees ਦੇ ਪ੍ਰਧਾਨ BN Tiwari ਨੇ ਪੁਸ਼ਟੀ ਕੀਤੀ ਹੈ ਇਸ ਗੱਲ ਦੀ ਕਿ Diljit Dosanjh ਦੇ ਉੱਤੇ ਲਾਗੂ ਪਾਬੰਦੀ ਨੂੰ Border 2 ਦੇ ਲਈ ਹਟਾ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਸ ਪ੍ਰੋਜੈਕਟ ਦੇ ਲਈ ਪਾਬੰਦੀ ਹਟਾਈ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਨਿਰਮਾਤਾ Bhushan Kumar ਨੇ ਵਿਅਕਤੀਗਤ ਯਾਨੀ ਕਿ ਪਰਸਨਲ ਤੌਰ ਦੇ ਉੱਤੇ ਸੰਸਥਾ ਦੇ ਨਾਲ ਸੰਪਰਕ ਕੀਤਾ ਅਤੇ Diljit ਨੂੰ ਫਿਲਮ ਦੇ ਵਿੱਚ ਕੰਮ ਕਰਨ ਦੀ ਇਜਾਜ਼ਤ ਦੇਣ ਦੇ ਲਈ ਉਹਨਾਂ ਨੇ ਬੇਨਤੀ ਕੀਤੀ, ਅਪੀਲ ਕੀਤੀ। ਹਾਲਾਂਕਿ Federation of Western India Cine Employees ਦੇ ਨਾਲ ਜੁੜੇ ਫਿਲਮ ਨਿਰਮਾਤਾ ਅਸ਼ੋਕ ਪੰਡਿਤ ਨੇ ਇਸ ਫੈਸਲੇ ਦੇ ਨਾਲ ਸਹਿਮਤ ਨਾ ਹੋਣ ਦੀ ਵੀ ਗੱਲ ਆਖੀ ਹੈ। ਉਹਨਾਂ ਕਿਹਾ ਕਿ ਅਸੀਂ Diljit ਦੇ ਖਿਲਾਫ ਅਸਹਿਯੋਗ ਅਭਿਆਨ ਜਾਰੀ ਰੱਖਾਂਗੇ, ਯਾਨੀ ਕਿ ਜਿਹੜੀਆਂ ਆਉਣ ਵਾਲੀਆਂ ਬਾਲੀਵੁੱਡ ਫਿਲਮਾਂ ਹੋਣਗੀਆਂ, ਉਸ ਦੇ ਵਿੱਚ ਜੇ ਕੋਈ ਵੀ ਪ੍ਰੋਡਿਊਸਰ, ਡਾਇਰੈਕਟਰ ਜਿਹੜਾ ਹੈ Diljit Dosanjh ਨੂੰ ਕਾਸਟ ਕਰਨ ਬਾਰੇ ਪਲਾਨ ਕਰ ਰਿਹਾ, ਤਾਂ ਉਹ ਉਸ ਨੂੰ ਕਾਸਟ ਨਹੀਂ ਕਰ ਪਾਣਗੇ। ਜੇਕਰ ਉਹ ਕਾਸਟ ਕਰਨਗੇ ਤਾਂ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ। ਉਹਨਾਂ ਨੇ ਅੱਗੇ ਕਿਹਾ ਕਿ ਜੇਕਰ ਉਹਨਾਂ ਨੂੰ ਆਪਣੇ ਪ੍ਰੋਜੈਕਟ ਦੇ ਵਿੱਚ ਕੋਈ ਵੀ ਲੈਂਦਾ ਤਾਂ ਉਹ ਨਤੀਜਿਆਂ ਨੂੰ ਭੁਗਤਣ ਦੇ ਲਈ ਤਿਆਰ ਰਹੇ। ਫੈਡਰੇਸ਼ਨ ਕਿਸੇ ਵੀ ਆਰਥਿਕ ਨੁਕਸਾਨ ਦੀ ਜ਼ਿੰਮੇਵਾਰੀ ਨਹੀਂ ਲਏਗੀ। ਇਸ ਫੈਸਲੇ ਤੋਂ ਪਹਿਲਾਂ Diljit ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ Border 2 ਦੀ ਸ਼ੂਟਿੰਗ ਦੀ ਜਿਹੜੀ ਬੈਕ ਸਟੇਜ ਦੀ, ਯਾਨੀ ਕਿ ਜਦੋਂ ਸ਼ੂਟ ਚੱਲ ਰਿਹਾ ਹੁੰਦਾ ਉਦੋਂ ਤੁਸੀਂ ਵੈਨਿਟੀ ਵਗੈਰਾ ਦੇ ਕੋਲ ਜਾਂ ਕਿਤੇ ਉੱਦਾਂ ਦੀਆਂ ਇੱਕ ਵੀਡੀਓ ਜਿਹੜੀ ਹੈ ਬਣਾ ਕੇ ਉਹਨਾਂ ਨੇ ਸਾਂਝੀ ਕੀਤੀ ਸੀ। ਉਸ ਦੇ ਨਾਲ ਇੱਕ ਸੰਦੇਸ਼ ਆਪਣੇ ਫੈਨਸ ਨੂੰ ਦਿੱਤਾ ਸੀ, ਆਪਣੇ ਚਾਹਣ ਵਾਲਿਆਂ ਨੂੰ ਦਿੱਤਾ ਸੀ ਕਿ ਉਹ Border 2 ਦੇ ਵਿੱਚ ਬਣੇ ਹੋਏ ਨੇ, ਉਹਨਾਂ ਨੂੰ ਨਹੀਂ ਹਟਾਇਆ ਗਿਆ। ਇਸ ਦੇ ਨਾਲ Diljit Dosanjh ਨੂੰ ਪਿਆਰ ਕਰਨ ਵਾਲਿਆਂ ਦੇ ਵਿੱਚ ਖੁਸ਼ੀ ਦੀ ਲਹਿਰ ਵੀ ਸੀ, ਕਿਉਂਕਿ ਸਾਰੇ Border 2 ਦੇ ਵਿੱਚ Diljit Dosanjh ਨੂੰ ਇਹ ਕਿਰਦਾਰ ਨਿਭਾਉਂਦੇ ਹੋਏ ਦੇਖਣਾ ਚਾਹੁੰਦੇ ਨੇ। ਸੋ ਗੱਲ ਹੁਣ ਇਹ ਹੈ ਕਿ Diljit Dosanjh ਦੇ ਨਾਲ ਇੰਨਾ ਸਖਤ ਰਵੱਈਆ ਕਿਉਂ? ਕੀ ਇਹ ਗੱਲ ਜਿਹੜੀ ਹੈ ਹੋਰ ਥਾਵਾਂ ਦੇ ਉੱਤੇ ਲਾਗੂ ਨਹੀਂ ਹੁੰਦੀ, ਕਿਉਂਕਿ ਬਹੁਤ ਸਾਰੀਆਂ ਇੱਦਾਂ ਦੀਆਂ ਚਰਚਾਵਾਂ ਵੀ ਤੁਸੀਂ ਸੁਣੋਗੇ ਜਿੱਥੇ ਕ੍ਰਿਕਟ ਦੀ ਗੱਲ ਕੀਤੀ ਜਾਂਦੀ ਹੈ ਕਿ ਮੈਚਸ ਜਦੋਂ ਪਾਕਿਸਤਾਨ ਦੇ ਨਾਲ ਹੋ ਸਕਦੇ ਨੇ ਤਾਂ ਇੱਕ ਫਿਲਮ ਦੇ ਵਿੱਚ ਅਗਰ ਹਾਨੀਆ ਆਮਿਰ ਸੀਗੀ ਜਾਂ ਪਾਕਿਸਤਾਨ ਦਾ ਕੋਈ ਹੋਰ ਕਲਾਕਾਰ ਸੀ, ਉਸ ਦੇ ਉੱਤੇ ਬੈਨ ਲਗਾ ਦਿੱਤਾ ਗਿਆ, ਇੰਡੀਆ ਦੇ ਵਿੱਚੋਂ ਰਿਲੀਜ਼ ਨਹੀਂ ਹੋਈ, ਓਵਰਸੀਜ਼ ਰਿਲੀਜ਼ ਕੀਤੀ ਗਈ ਹੈ। ਤੇ ਉਸ ਤੋਂ ਬਾਅਦ Diljit Dosanjh ਦੇ ਇਸ ਤਰੀਕੇ ਦੇ ਨਾਲ ਹੱਥ ਧੋ ਕੇ ਪਿੱਛੇ ਪੈਣ ਦਾ ਮਤਲਬ ਕੀ ਹੈ? ਕੀ ਇਸ ਤੋਂ ਫਿਰ ਉਹੀ ਗੱਲਾਂ ਸੱਚ ਸਮਝੀਆਂ ਜਾਣ ਕਿ ਹਾਂ ਬਿਲਕੁਲ ਕਿ Diljit Dosanjh ਦੀ ਜਿਹੜੀ ਤਰੱਕੀ ਹੈ ਉਸ ਤੋਂ ਜਿਹੜਾ ਇੱਕ ਘਬਰਾਹਟ ਜਾਂ ਇੱਕ ਜੈਲਸ ਜਿਹੜੀ ਹੈ ਮਹਿਸੂਸ ਕਰਨ ਦੇ ਕਰਕੇ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ? ਇਸ ਗੱਲ ਦਾ ਸਹੀ ਜਿਹੜਾ ਅੰਦਰਲੀ ਗੱਲ ਹੈ ਉਹ ਤਾਂ ਸ਼ਾਇਦ ਉਹਨਾਂ ਲੋਕਾਂ ਨੂੰ ਹੀ ਪਤਾ ਹੋਵੇਗੀ ਜਿਹੜੇ ਵਿਰੋਧ ਕਰ ਰਹੇ ਨੇ, ਪਰ ਇਹਨਾਂ ਗੱਲਾਂ ਦਾ ਅੰਦਾਜ਼ਾ ਸਾਫ਼ ਤੌਰ ਦੇ ਉੱਤੇ ਲਗਾਇਆ ਜਾ ਸਕਦਾ ਹੈ। ਜੋ ਉਹਨਾਂ ਦੇ Diljit Dosanjh ਦੇ ਫੈਨਸ ਦੇ ਵਿੱਚ ਵੀ ਇਹ ਚਰਚਾ ਚੱਲ ਰਹੀ ਹੈ ਔਰ ਹਰ ਕੋਈ ਇਹ ਸਵਾਲ ਕਰ ਰਿਹਾ ਕਿ ਆਖਿਰਕਾਰ Diljit ਦੇ ਨਾਲ ਇਹ ਸਭ ਕੁਝ ਕਿਉਂ ਚੱਲ ਰਿਹਾ ਹੈ। ਸੋ ਇਸ ਦੇ ਉੱਤੇ, ਇਸ ਪੂਰੇ ਮਾਮਲੇ ਦੇ ਉੱਤੇ ਸਾਡੀ ਨਜ਼ਰ ਬਣੀ ਰਹੇਗੀ, ਪਰ ਫਿਲਹਾਲ ਦੀ ਘੜੀ ਜਿਹੜਾ ਅਪਡੇਟ ਹੈ ਉਹ ਇਹ ਹੈ ਕਿ Border 2 ਦੇ ਵਿੱਚ ਤੁਸੀਂ Diljit Dosanjh ਨੂੰ ਦੇਖੋਗੇ, ਉਸ ਦੇ ਵਿੱਚ ਉਹ ਆਪਣਾ ਕੈਰੈਕਟਰ ਪਲੇ ਕਰ ਰਹੇ ਨੇ, ਉਸ ਦੇ ਉੱਤੇ ਕੋਈ ਵੀ ਕਿਸੇ ਵੀ ਤਰੀਕੇ ਦੀ ਰੁਕਾਵਟ ਜਾਂ ਬੈਨ ਨਹੀਂ ਹੈ। ਪਰ ਇਸ ਤੋਂ ਇਲਾਵਾ Diljit Dosanjh ਦੇ ਲਈ ਜਿਹੜੀਆਂ ਹੋਰ ਫਿਲਮਾਂ ਦੀ ਆਫਰ ਸੀਗੀਆਂ ਜਾਂ ਹੋਰ ਫਿਲਮਾਂ ਦੇ ਵਿੱਚੋਂ ਉਹਨਾਂ ਦੇ ਜਿਹੜੇ ਉਹਨਾਂ ਨੂੰ ਕਾਸਟ ਕੀਤਾ ਗਿਆ ਸੀ, ਉਸ ਦੇ ਵਿੱਚ ਤੁਸੀਂ Diljit Dosanjh ਨੂੰ ਸ਼ਾਇਦ ਨਹੀਂ ਦੇਖ ਪਾਓਗੇ। ਪਰ ਅਸੀਂ ਵੀ ਇਹ ਉਮੀਦ ਕਰਦੇ ਹਾਂ ਕਿ ਉਸ ਤੋਂ ਪਹਿਲਾਂ ਸ਼ਾਇਦ ਇਹ ਮਾਮਲਾ ਹੱਲ ਹੋ ਜਾਵੇ ਔਰ ਇਸ ਤਰੀਕੇ ਦੀ ਜਿਹੜੀ ਰਿਸਟ੍ਰਿਕਸ਼ਨ ਹੈ ਉਹ ਨਾ ਲਗਾਈ ਜਾਵੇ। ਪਰ ਇਸ ਦੇ ਲਈ ਹੁਣ ਸਵਾਲ ਇਹ ਉੱਠਦਾ ਕਿ ਕੌਣ ਆਖਿਰਕਾਰ Diljit Dosanjh ਦੇ ਲਈ ਜਾਂ ਇਸ ਕਹਿ ਲਓ ਕਿ ਇਨਸਾਫ ਦੇ ਲਈ ਅੱਗੇ ਵਧੂਗਾ, ਕਿਉਂਕਿ Diljit ਦੀ ਅਗਰ ਗੱਲ ਕੀਤੀ ਜਾਵੇ ਤਾਂ ਸ਼ਾਇਦ ਉਹ ਜਿੰਨੇ ਕੁ ਉਹ ਹੰਬਲ ਸੁਭਾਅ ਦੇ ਹੈਗੇ ਨੇ ਜਾਂ ਜਿੰਨਾ ਕੁ ਉਹਨਾਂ ਦਾ ਇੱਕ ਰੁਤਬਾ ਉਹਨਾਂ ਨੇ ਕ੍ਰੀਏਟ ਕੀਤਾ, ਤਾਂ Diljit ਤਾਂ ਖੈਰ ਪਰਸਨਲ ਤੌਰ ਦੇ ਉੱਤੇ ਇਸ ਗੱਲ ਨੂੰ ਨਹੀਂ ਕਰਨਗੇ ਕਿ ਮੇਰੇ ਉੱਤੋਂ ਇਹ ਪਾਬੰਦੀ ਨੂੰ ਹਟਾਇਆ ਜਾਵੇ। ਤਾਂ ਇਹ ਲੋੜ ਬਣਦੀ ਹੈ ਕਿ ਇੱਥੇ ਜਿਹੜੇ ਬਾਲੀਵੁੱਡ ਦੇ ਵਿੱਚ Diljit ਨੂੰ ਚਾਹਣ ਵਾਲੇ ਲੋਕ ਨੇ ਜਾਂ ਫਿਰ ਜਿਹੜੇ ਇਹ ਪਾਵਰ ਰੱਖਦੇ ਨੇ ਕਿ ਉਹ ਗੱਲ ਕਰ ਸਕਦੇ ਨੇ, ਉਹਨਾਂ ਨੂੰ ਅੱਗੇ ਹੋ ਕੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਮਸਲਾ ਸਿਰਫ ਗੱਲ ਇੱਥੇ ਸਿਰਫ ਇੱਕ ਪਾਕਿਸਤਾਨੀ ਕਲਾਕਾਰਾਂ ਨੂੰ ਲੈ ਕੇ ਨਹੀਂ ਰਿਹਾ। ਹੁਣ ਗੱਲ ਇਹ ਆ ਗਈ ਕਿ Diljit Dosanjh ਦੇ ਨਾਲ ਇਹ ਸਭ ਕੁਝ ਕਿਉਂ ਹੋ ਰਿਹਾ, ਕਿਉਂਕਿ ਅਸੀਂ ਬਹੁਤ ਸਾਰੀਆਂ ਇੰਟਰਵਿਊਜ਼ ਦੇ ਵਿੱਚ ਜਾਂ ਹੋਰ ਬਹੁਤ ਸਾਰੀ ਥਾਵਾਂ ਦੇ ਉੱਤੇ ਚਰਚਾ ਵੀ ਸੁਣ ਚੁੱਕੇ ਹਾਂ, ਜਿਸ ਦੇ ਵਿੱਚ ਜਾਵੇਦ ਅਖਤਰ ਸਾਹਿਬ ਨੇ ਵੀ ਇਸ ਗੱਲ ਦੇ ਉੱਤੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਸੀ ਕਿ ਦੇਖੋ, ਇਸ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਇੱਕ ਜਿਹੜਾ ਐਕਟਰ ਹੁੰਦਾ ਉਹ ਕਾਸਟਿੰਗ ਨਹੀਂ ਕਰਦਾ, ਇਹ ਡਾਇਰੈਕਟਰ ਦਾ ਕੰਮ ਹੁੰਦਾ ਜਾਂ ਪ੍ਰੋਡਿਊਸਰਸ ਦਾ ਫੈਸਲਾ ਹੁੰਦਾ। ਤਾਂ Diljit ਦਾ ਵਿਰੋਧ ਜਿਹੜਾ ਹੈ ਇਸ ਥਾਂ ਦੇ ਉੱਤੇ ਬਿਲਕੁਲ ਗਲਤ ਹੋ ਜਾਂਦਾ। ਨਸੀਰੁੱਦੀਨ ਸ਼ਾਹ ਨੇ ਵੀ ਪੋਸਟ ਕੀਤਾ, ਉਹਨਾਂ ਨੇ ਵੀ ਕਿਹਾ ਕਿ ਇਸ ਤਰੀਕੇ ਦੇ ਨਾਲ ਜੋ Diljit ਦੇ ਨਾਲ ਜੋ ਕੁਝ ਚੱਲ ਰਿਹਾ ਉਹ ਬਿਲਕੁਲ ਠੀਕ ਨਹੀਂ ਹੈ। ਔਰ ਦੂਸਰੀ ਗੱਲ ਹੈ ਕਿ ਕਲਾ ਦੇ ਖੇਤਰ ਦੇ ਵਿੱਚ ਇਹ ਸਭ ਚੀਜ਼ਾਂ ਅੱਛੀਆਂ ਨਹੀਂ ਲੱਗਦੀਆਂ ਔਰ ਜਿਹੜੀ ਪਾਬੰਦੀ ਹੈ, ਪਾਬੰਦੀ ਪਾਕਿਸਤਾਨੀ ਕਲਾਕਾਰਾਂ ਦੇ ਉੱਤੇ ਹੈ ਔਰ ਇੱਕ ਐਕਟਰ ਦਾ ਕਿਸੇ ਦੀ ਕਾਸਟਿੰਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਇਸ ਤੋਂ ਇਲਾਵਾ ਅਗਰ ਗੱਲ ਕਰ ਲਈਏ ਜਿਹੜੇ ਚਮਕੀਲਾ ਫਿਲਮ ਨੂੰ ਡਾਇਰੈਕਟ ਕਰਨ ਵਾਲੇ ਇਮਤਿਆਜ਼ ਅਲੀ ਨੇ, ਜਿਨ੍ਹਾਂ ਨੇ ਬਹੁਤ ਕਲੋਜ਼ਲੀ ਦਿਲਜੀਤ ਦੇ ਨਾਲ ਕੰਮ ਕੀਤਾ, ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਡਾਇਰੈਕਟਰ ਦੀ ਕਾਲ ਹੁੰਦੀ ਹੈ ਕਿ ਉਹ ਕਿਸ ਨੂੰ ਕਾਸਟ ਕਰੇਗਾ, ਇਸ ਦੇ ਵਿੱਚ ਐਕਟਰ ਦਾ ਕੁਝ ਵੀ ਲੈਣਾ ਦੇਣਾ ਨਹੀਂ ਹੁੰਦਾ। ਤੇ ਦੂਜੀ ਗੱਲ, ਦਿਲਜੀਤ ਦੀ ਗੱਲ ਉਹਨਾਂ ਨੇ ਨਾਲ ਇਹ ਵੀ ਜ਼ਿਕਰ ਕੀਤਾ ਕਿ ਦਿਲਜੀਤ ਨੂੰ ਜਿੰਨਾ ਆਪਣੀ ਮਿੱਟੀ ਨਾਲ, ਆਪਣੇ ਦੇਸ਼ ਦੇ ਨਾਲ ਪਿਆਰ ਹੈ, ਉਹ ਉਹਨਾਂ ਦੇ ਕੋਈ ਨੇੜੇ ਰਹਿਣ ਵਾਲਾ ਹੀ ਸਮਝ ਸਕਦਾ ਹੈ, ਕਿਉਂਕਿ ਉਹ ਉਸ ਦੇ ਨਾਲ ਕਾਫੀ ਲੰਮਾ ਸਮਾਂ ਉਹਨਾਂ ਨੇ ਸ਼ੂਟ ਦੇ ਦੌਰਾਨ ਜਿਹੜਾ ਦਿਲਜੀਤ ਦੇ ਨਜ਼ਦੀਕ ਬਿਤਾਇਆ। ਇਸ ਲਈ ਉਹਨਾਂ ਨੇ ਕਿਹਾ ਕਿ ਦਿਲਜੀਤ ਦੇ ਦਿਲ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ, ਆਪਣੀ ਕਮਿਊਨਿਟੀ ਨੂੰ ਲੈ ਕੇ, ਆਪਣੇ ਦੇਸ਼ ਦੇ ਲੋਕਾਂ ਨੂੰ ਲੈ ਕੇ ਬਹੁਤ ਜ਼ਿਆਦਾ ਪਿਆਰ ਹੈ, ਬਹੁਤ ਜ਼ਿਆਦਾ ਜਜ਼ਬਾ ਹੈ, ਤਾਂ ਉਹਦੇ ਉੱਤੇ ਸਵਾਲ ਕਰਨਾ ਬੇਤੁਕੀ ਗੱਲ ਬਣ ਜਾਂਦੀ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜੇ ਵੀ ਲੋਕ ਇਸ ਤਰੀਕੇ ਨਾਲ ਦਿਲਜੀਤ ਦੇ ਨਾਲ ਸਪੋਰਟ ਦੇ ਵਿੱਚ ਖੜੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਫੈਡਰੇਸ਼ਨ ਦੇ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਇਸ ਦੇ ਉੱਤੇ ਕਿਤੇ ਨਾ ਕਿਤੇ ਇੱਕ ਚੰਗੇ ਫੈਸਲੇ ਦੇ ਉੱਤੇ ਪਹੁੰਚਣਾ ਚਾਹੀਦਾ। ਪਰ ਫਿਲਹਾਲ ਦੀ ਘੜੀ Border 2 ਦੇ ਲਈ ਰਿਲੈਕਸੇਸ਼ਨ ਜਿਹੜੀ ਹੈ ਉਹ ਸਾਹਮਣੇ ਹੈ ਤੇ Diljit Dosanjh ਨੂੰ ਤੁਸੀਂ Border 2 ਦੇ ਵਿੱਚ ਦੇਖੋਗੇ। ਇਸ ਨੂੰ ਅਨੁਰਾਗ ਸਿੰਘ ਡਾਇਰੈਕਟ ਕਰ ਰਹੇ ਨੇ, ਜੋ ਕਿ ਬਹੁਤ ਹੀ ਮਸ਼ਹੂਰ ਪੰਜਾਬੀ ਡਾਇਰੈਕਟਰ ਵੀ ਰਹੇ ਨੇ ਔਰ ਬਹੁਤ ਚੰਗੀ ਗੱਲ ਹੈ ਕਿ ਅਨੁਰਾਗ ਸਿੰਘ ਜਿਹੜੇ ਨੇ ਉਹ ਇਸ ਫਿਲਮ ਨੂੰ ਡਾਇਰੈਕਟ ਕਰ ਰਹੇ, ਕਿਉਂਕਿ ਇੱਕ ਜਿਹੜਾ ਪੰਜਾਬੀ ਐਲੀਮੈਂਟ ਹੈ, ਕਿਉਂਕਿ ਜਦੋਂ ਬਾਰਡਰ ਦੀ ਗੱਲ ਹੁੰਦੀ ਹੈ ਵਿੱਚ ਸਨੀ ਦਿਓਲ ਨੇ ਜਾਂ ਜਿਹੜੀ ਜੰਗ ਦੇ ਬਾਰੇ ਗੱਲਾਂ ਹੋਣੀਆਂ ਨੇ, ਇਹ ਸਾਰੀ ਚੀਜ਼ਾਂ ਜਿਹੜੀਆਂ ਨੇ ਉਹ ਜਿਹੜਾ ਫੀਲ ਹੈ ਉਹ ਸ਼ਾਇਦ ਅਨੁਰਾਗ ਸਿੰਘ ਤੋਂ ਬੈਟਰ ਹੋਰ ਕੋਈ ਦੇ ਨਹੀਂ ਸਕਦਾ। ਉਸ ਫਿਲਮ ਨੂੰ ਕਾਫੀ ਜ਼ਿਆਦਾ ਚੰਗੀ ਉਮੀਦਾਂ ਜਿਹੜੀਆਂ ਇਸ ਫਿਲਮ ਤੋਂ ਕੀਤੀਆਂ ਜਾ ਰਹੀਆਂ ਨੇ। ਸੋ ਤਿਆਰ ਰਹੋ, ਸ਼ੂਟ ਫਿਲਹਾਲ ਦੀ ਘੜੀ ਚੱਲ ਰਿਹਾ ਤੇ Diljit Dosanjh ਨੂੰ ਤੁਸੀਂ Border 2 ਦੇ ਵਿੱਚ ਜ਼ਰੂਰ ਦੇਖੋਗੇ। ਅਸੀਂ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ ਮਾਮਲਾ ਜਿਹੜਾ ਖਤਮ ਹੋ ਜਾਏਗਾ ਤੇ ਉਸ ਤੋਂ ਬਾਅਦ Diljit Dosanjh ਨੂੰ ਅਸੀਂ ਬਾਕੀ ਦੀ ਹੋਰ ਫਿਲਮਾਂ ਦੇ ਵਿੱਚ, ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਦੇਖਾਂਗੇ। ਜਿਹੜੇ ਵੀ ਵੱਡੇ ਵੱਡੇ ਪ੍ਰੋਜੈਕਟਸ ਨੇ ਉਹਦੇ ਵਿੱਚ ਅਸੀਂ Diljit Dosanjh ਨੂੰ ਦੇਖਦੇ ਰਹਾਂਗੇ ਔਰ ਉਹ ਸਾਨੂੰ ਐਂਟਰਟੇਨ ਕਰਦੇ ਰਹਿਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲਵਾਂਗੇ। ਤੁਸੀਂ ਦੇਖ ਰਹੇ ਹੋ Cine Talks HTV, Hamdard TV ਦਾ ਇਹ ਐਂਟਰਟੇਨਮੈਂਟ ਚੈਨਲ ਹੈ। ਸੋ ਇਸ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਸਕਦੇ ਹੋ, YouTube ਦੇ ਉੱਤੇ ਦੇਖ ਰਹੇ ਹੋ ਸਬਸਕ੍ਰਾਈਬ ਕਰ ਸਕਦੇ ਹੋ ਤੇ ਅਗਰ Instagram ਦੇ ਉੱਤੇ ਸਾਡੀਆਂ ਰੀਲਸ ਦੇਖ ਰਹੇ ਹੋ ਤਾਂ ਸਾਨੂੰ ਫੋਲੋ ਕਰ ਸਕਦੇ ਹੋ। ਤਾਂ ਅਸੀਂ ਹੋਰ ਬਾਲੀਵੁੱਡ, ਪੋਲੀਵੁੱਡ ਤੇ ਐਂਟਰਟੇਨਮੈਂਟ ਅਪਡੇਟਸ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹਾਂਗੇ। ਫਿਲਹਾਲ ਮੈਨੂੰ ਸ਼ੇਖਰ ਰਾਏ ਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਸਾਡੇ ਨਾਲ। ਸਤਿ ਸ਼੍ਰੀ ਅਕਾਲ।